16 ਸਾਲ ਦੀ ਉਮਰ ਤੋਂ ਪਹਿਲਾਂ ਉਹਨੇ ਬਹੁਤ ਗਲਤ ਕੰਮ ਕੀਤੇ ਮੋਬਾਈਲ ਦੇਖ ਦੇਖ ਕੇ। ਮੈਂ ਕਲੀਅਰ ਕਰ ਦੇਣੀ ਚਾਹੁੰਦਾ ਗੱਲ ਇਹ। ਉਹਦੇ ਨਾਲ ਉਹਨੂੰ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਵੀ ਉਹਨੂੰ ਮਰਦਾਨਗੀ ਕਮਜ਼ੋਰੀ ਆਈ, ਉਹਦਾ ਸਟ੍ਰੈਸ ਲੈਵਲ ਵਧਿਆ। ਕੁਛ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਬੱਚੇ ਵਿਆਹ ਤੋਂ ਭੱਜਦੇ ਨੇ, ਕੁਛ ਇਹ ਵੀ ਰੀਜ਼ਨ ਆ ਵੀ ਉਹ ਬੱਚੇ ਆਪਣੀ ਲਾਈਫ ਨੂੰ ਸੈੱਟ ਕਰਨ ਦੇ ਵਿੱਚ ਵਿੱਚ ਜਿਹੜੀ ਮੰਨ ਕੇ ਚੱਲੀਏ ਵੀ 22, 23, 24, 25 ਸਾਲ ਦੀ ਉਮਰ ਆ, ਉਹਦੇ ਵਿੱਚ ਕੀ ਕਰਦੇ ਆ ਵੀ ਉਹੀ ਉਮਰ ਸਾਡੀ ਵਿਆਹ ਦਾ ਹੁੰਦਾ। 23, 24 ਤੋਂ 25 ਸਾਲ ਦੀ ਉਮਰ ਵਿੱਚ ਉਹੀ ਉਮਰ ਕੈਰੀਅਰ ਸੈੱਟ ਕਰਨ
ਉਹੀ ਉਮਰ ਕਰੀਅਰ ਸੈੱਟ ਕਰਨ ਦੀ। ਬੰਦਾ ਕਰੇ ਕੀ, ਵਿਆਹ ਕਰਾਵੇ ਉਸ ਉਮਰ 'ਚ ਕਰੀਅਰ ਸੈੱਟ ਕਰੇ।
ਤੇ ਕਿ ਕੈਰੀਅਰ ਸੈੱਟ ਹੁਣ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰਾ 21 ਸਾਲ ਦੀ ਏਜ ਦੇ ਵਿੱਚ ਵਿਆਹ ਹੋ ਗਿਆ ਸੀ।
ਤੁਹਾਡਾ?
ਮੇਰਾ, ਹਾਂਜੀ।
ਬੜੀ ਜਲਦੀ ਕਰਾ ਲਿਆ। ਲਵ ਮੈਰਿਜ ਸੀ?
ਨਹੀਂ ਜੀ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਮਦਰ ਬਿਮਾਰ ਰਹਿੰਦੇ ਸੀਗੇ ਤੇ 21 ਸਾਲ ਦੀ ਮੇਰੀ ਉਮਰ 'ਚ ਵਿਆਹ ਹੋਇਆ ਸੀਗਾ ਤੇ 26 ਸਾਲ ਤੱਕ ਮੇਰੇ ਦੋਨੇ ਬੱਚੇ, ਇੱਕ ਬੇਟਾ ਇੱਕ ਬੇਟੀ, ਦੋਨੇ ਹੋ ਚੁੱਕੇ ਸੀ। ਹੁਣ ਮੇਰਾ ਬੇਟਾ 30 ਸਾਲ ਦਾ, ਉਹ ਕਹੀ ਜਾਂਦਾ ਨਹੀਂ ਜੀ ਮੈਂ ਆਪਣੇ ਪੈਰਾਂ ਤੇ ਖੜਾ ਹੋਣਾ, ਜਦ ਕਿ ਪੈਰਾਂ ਤੇ ਖੜਾ ਹੀ ਹੈ। ਮੈਂ ਕਿਹਾ ਤੂੰ ਪੈਰਾਂ ਤੇ ਹੋਰ ਕਿਹੜੇ ਪੈਰਾਂ ਤੇ ਖੜਾ ਹੋਣਾ? ਨਹੀਂ ਪਾਪਾ ਅਜੇ ਨਹੀਂ ਕਰਾਉਣਾ ਹੈਗਾ ਜੇ ਸਾਲ ਹੋਰ। ਉਹਨੂੰ ਵੀ ਅਸੀਂ ਕਹਿ ਰਹੇ ਹਾਂ, ਨਹੀਂ ਮੈਂ ਕਰਾ ਲੈਣਾ, ਕੋਈ ਗੱਲ ਨਹੀਂ, ਮੈਂ ਆਪੇ ਕਰਵਾ ਲੈਣਾ, ਮੈਂ ਬਾਹਰ ਜਾਣਾ ਜੀ ਮੈਂ। ਸੋ ਅੱਜ ਕੱਲ੍ਹ ਦੇ ਬੱਚੇ ਆਹੀ ਕੁਝ ਦੇਖਦੇ ਦੇਖਦੇ ਲੇਟ ਹੁੰਦੇ ਜਾ ਰਹੇ।
ਲੋਕਾਂ ਨੇ ਕਹਿਣਾ ਆਪਣਾ ਪੁੱਤ ਨਹੀਂ ਮੰਨਦਾ ਪਿਆ, ਤੁਸੀਂ ਦੁਨੀਆ ਨੂੰ ਕੀ ਸਮਝਾਓਗੇ?
ਨਹੀਂ, ਉਹ ਆਪਾਂ ਦੇਖੋ, ਮੇਰੀ ਆਦਤ ਆ, ਮੈਂ ਝੂਠ ਨਹੀਂ ਬੋਲਦਾ ਹੁੰਦਾ। ਆਪਾਂ ਕੈਮਰੇ ਤੇ ਬੋਲ ਰਹੇ ਹਾਂ, ਬਾਕੀ ਜਿਹੜੇ ਕੋਈ ਜੇ ਪੂਰੇ ਵਰਲਡ ਦੇ ਵਿੱਚ ਜਾਂ ਪੰਜਾਬ ਇੰਡੀਆ 'ਚ ਬਾਕੀ ਲੋਕ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਨਹੀਂ ਜਾਣਦੇ, ਮੇਰੇ ਲੋਕਲ ਲੋਕ ਤਾਂ ਜਾਣਦੇ ਹੀ ਨੇ ਵੀ ਡਾਕਟਰ ਸਾਹਿਬ ਦੇ ਬੇਟੇ ਨੇ ਜੇ ਵਿਆਹ ਨਹੀਂ ਕਰਾਇਆ, ਉਹਦੀ ਉਮਰ 30ਵਾਂ ਸਾਲ ਲੱਗਿਆ ਹੋਇਆ, ਪਰ ਉਹ ਕਹਿੰਦਾ ਮੈਂ ਅਗਲੇ ਸਾਲ ਕਰਾਉਣਾ। ਭਾਈ ਕਰਾ ਲਾ, ਤੇਰੀ ਮਰਜ਼ੀ, ਅਗਲੇ ਸਾਲ ਕਰਾ ਲਾ। ਹੁਣ ਬੱਚਿਆਂ ਤੇ ਆਪਾਂ ਕਿੰਨਾ ਕੁ ਕਰ ਸਕਦੇ ਹਾਂ?
ਚਲੋ ਤੁਹਾਡੇ ਤੋਂ ਤਾਂ ਘਰੇ ਹੀ ਸਭ ਕੁਝ ਹੈਗਾ।
ਠੀਕ ਆ।
ਪਰ ਕਿੰਨੇ ਸਾਲ ਦੀ ਉਮਰ 'ਚ ਕਰਾ ਲੈਣਾ ਚਾਹੀਦਾ?
ਦੇਖੋ, ਜੇ ਆਪਾਂ ਵਿਆਹ ਦੀ ਅਸਲ ਉਮਰ ਦੀ ਗੱਲ ਕਰੀਏ, ਉਹ 23 ਸਾਲ ਤੋਂ ਲੈ ਕੇ 25 ਸਾਲ ਦੀ ਉਮਰ ਤੱਕ ਵਿਆਹ ਕਰਵਾ ਲੈਣਾ ਚਾਹੀਦਾ।
ਤੇ ਜਿਹੜੇ ਅੱਜ ਕੱਲ੍ਹ 30 35 ਸਾਲ ਦੀ ਉਮਰ 'ਚ ਵਿਆਹ ਕਰਾ ਰਹੇ?
ਦਿੱਕਤਾਂ ਵੀ ਇਹੀ ਉਹਨਾਂ ਨੂੰ ਆ ਰਹੀਆਂ ਜੀ, ਦਿੱਕਤਾਂ ਵੀ ਉਹੀ ਝੱਲ ਰਹੇ ਆ ਜੋੜੇ। ਇੱਕ ਬਾਡੀ ਦਾ ਸਟਰਕਚਰ ਆ, ਚਾਹੇ ਲੇਡੀ ਆ ਚਾਹੇ ਜੈਂਟਸ ਆ, ਉਹਨਾਂ ਦੇ ਬੱਚਾ ਕਨਸੀਵ ਕਰਨ ਦੀ ਕੋਈ ਹੱਦ ਸੀਮਾ, ਲਿਮਟ ਆ, ਜਾਂ ਕਹੀਏ ਵੀ ਇਸ ਟਾਈਮ ਉਹਨਾਂ ਦਾ ਜਿਹੜੀ ਬਾਡੀ ਆ ਉਹ ਪੂਰੀ ਹੈਲਦੀ ਆ। ਜਦੋਂ ਆਪਾਂ ਮੰਨ ਕੇ ਚੱਲੇ ਵੀ 21, ਜੇ ਹੁਣ ਇੱਕ ਸਾਡੀ ਜੇ ਆਪਾਂ ਗੱਲ ਕਰੀਏ ਸਾਡੇ ਸੰਵਿਧਾਨ ਦੇ ਵਿੱਚ ਜਾਂ ਸਾਡੀਆਂ ਸਰਕਾਰਾਂ ਦੇ ਵੀ 18 ਤੋਂ 21 ਸਾਲ ਦੀ ਉਮਰ 'ਚ ਵਿਆਹ ਵੀ ਉਹ ਬੰਦਾ ਬਾਲਗ ਹੋ ਸਕਦਾ। ਜੇ ਮਤਲਬ ਵੀ ਉਹ 18 ਸਾਲ ਤੋਂ ਬਾਅਦ ਬੱਚਾ ਕਰਨ ਦੇ ਕਾਬਲ ਆ ਤਾਂ ਹੀ ਉਹਨੂੰ ਬਾਲਗ ਕਿਹਾ ਵਾ। ਜੇ ਅਸੀਂ ਗੱਲ ਮੰਗਾਉਂਦੇ ਆ ਵੀ 21 ਸਾਲ ਤੋਂ ਲੈ ਕੇ 25 ਸਾਲ, 25, 26, 27 ਸਾਲ ਤੱਕ ਮੈਰਿਜ ਕਰਵਾ ਲੈਣੀ ਚਾਹੀਦੀ ਹੈ, ਚਾਹੇ ਔਰਤ ਆ ਚਾਹੇ ਜੈਂਟਸ ਆ।
ਉਸ ਤੋਂ ਬਾਅਦ ਦਿੱਕਤਾਂ ਆਉਣੀਆਂ ਸ਼ੁਰੂ।
ਦਿੱਕਤ ਆਉਣੀ ਆ ਜੀ। ਇੱਕ ਆਪਾਂ ਔਰਤ ਦੀ ਗੱਲ ਕਰੀਏ, ਇੱਕ ਲੜਕੀ ਦੀ ਗੱਲ ਕਰੀਏ, ਉਹਨੂੰ 10 ਤੋਂ ਲੈ ਕੇ 12 ਸਾਲ ਦੀ ਉਮਰ ਵਿੱਚ ਮਾਹਵਾਰੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਉਂ-ਜਿਉਂ ਮਾਹਵਾਰੀ ਆਈ ਜਾਣੀ ਹੈ, ਪੀਰੀਅਡ ਦਰ ਪੀਰੀਅਡ, ਮੰਥ ਬਾਈ ਮੰਥ, ਜਿਹੜੇ ਉਹਦੀ ਐਗ ਦੀ ਕੁਆਲਿਟੀ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ।
ਕੁਆਂਟੀਟੀ ਵੀ ਘਟਣੀ ਸ਼ੁਰੂ ਹੋ ਜਾਂਦੀ ਆ, ਕੁਆਲਿਟੀ ਵੀ ਘਟਣੀ ਸ਼ੁਰੂ ਹੋ ਜਾਂਦੀ ਆ। ਜੇ ਆਪਾਂ ਫੋਰਨ ਕੰਟਰੀਆਂ ਵਿੱਚ ਗੱਲ ਕਰੀਏ, ਜਿਹੜਾ 30 ਪਲੱਸ ਤੇ ਜੋੜਾ, ਉਹਨੂੰ ਜਦੇ ਕਹਿੰਦੇ ਤੁਸੀਂ IVF ਕਰਵਾ ਲਓ।
ਕਹਿ ਦਿੰਦੇ।
ਆਪਾਂ ਇੰਡੀਆ ਦੀ ਗੱਲ ਨਹੀਂ ਕਰਦੇ, ਫੋਰਨ ਕੰਟਰੀਆਂ ਦੇ ਵਿੱਚ ਵੀ ਸਾਡੇ ਕੋਲ ਬੜੇ ਕੇਸਾਂ ਦੇ ਟ੍ਰੀਟਮੈਂਟ ਜਾਂਦੇ, ਬੜੇ ਜੋੜਾਂ ਜਿਹਨਾਂ ਦਾ ਟ੍ਰੀਟਮੈਂਟ ਚੱਲਦਾ, ਜਿਨ੍ਹਾਂ ਨੂੰ IVF recommend ਕੀਤਾ ਹੋਇਆ ਸੀ, ਬਟ ਆਪਣੇ ਕੋਲ ਨਾਰਮਲ ਮੈਡੀਸਨ ਕੇਸ ਠੀਕ ਹੋਏ ਨੇ।
ਫੋਰਨ ਕੰਟਰੀਜ਼ ਦੇ। ਹੂੰ ਹੂੰ
ਪਰ ਉੱਥੇ ਵੀ ਕਾਰਨ ਇਹੀ ਆ ਵੀ ਉਹ ਬੱਚੇ ਵੀ ਆਪਣੀ ਲਾਈਫ ਨੂੰ ਸੈੱਟ ਕਰਦੇ ਕਰਦੇ ਮੈਰਿਜ ਵਿੱਚ ਲੇਟ ਹੋ ਗਏ ਤੇ ਨਾਲ ਸਟ੍ਰੈਸਫੁਲ ਲਾਈਫ ਹੋ ਗਈ ਉਹਨਾਂ ਦੀ, ਤੇ ਪੱਟਾਂ ਤੇ ਰੱਖ ਕੇ ਲੈਪਟਾਪ ਚਲਾਉਣ ਲੱਗ ਗਏ।
ਇੱਕ ਹੋਰ ਨਵੀਂ ਗੱਲ ਕੱਢ ਮਾਰੀ, ਪੱਟਾਂ ਤੇ ਰੱਖ ਕੇ ਲੈਪਟਾਪ ਚਲਾ ਲਓ,
ਸਹੀ ਗੱਲ, ਬਿਲਕੁਲ ਜੀ। ਰੇਡੀਏਸ਼ਨ ਤਾਂ ਉੱਥੇ ਵੀ ਨਿਕਲਦਾ ਹੀ ਆ।
ਉਹ ਹੀਟ ਨਿਕਲਦੀ ਹੈ।
ਸਾਡੇ ਔਰਗਨ, ਹਾਂਜੀ, ਸਾਡੇ ਔਰਗਨ ਕਿੱਥੇ? ਇੱਥੇ ਹੀ ਪਏ ਨੇ, ਧੁੰਨੀ ਤੋਂ ਨੀਚੇ ਹੀ ਔਰਗਨ ਪਏ ਨੇ, ਲੇਡੀ ਦਾ ਵੀ, ਜੈਂਟਸ ਦੇ ਵੀ।
ਪੱਟਾਂ ਤੇ ਰੱਖ ਕੇ ਲੈਪਟਾਪ ਨਹੀਂ ਚਲਾਉਣਾ।
ਬਿਲਕੁਲ ਨਹੀਂ ਚਲਾਉਣਾ ਚਾਹੀਦਾ ਜੀ। ਸਾਡੇ ਜਿੰਨੇ ਬੱਚੇ ਬਾਹਰ ਨੇ, ਉਹ ਸਾਰੇ ਹੀ ਇੰਟਰਨੈਟ ਨਾਲ ਜੁੜੇ ਹੋਏ ਨੇ।
ਹੂੰ।
ਉਹ ਬਾਹਰ ਕੰਮ ਹੀ ਇੰਟਰਨੈਟ ਦਾ ਸਾਰਾ ਹੀ।
ਲੈਪਟਾਪ ਚਲਾਉਣਾ ਤੁਸੀਂ ਟੇਬਲ ਤੇ ਰੱਖ ਲਓ, ਛੋਟੇ ਬੜੇ ਟੇਬਲ ਆਉਂਦੇ।
ਤੇ ਰੱਖ, ਬਿਲਕੁਲ ਜੀ, ਬਿਲਕੁਲ।
ਤਾਂ ਹੁਣ ਸੁਣ ਲਓ, ਪੱਟਾਂ ਤੇ ਰੱਖ ਕੇ ਲੈਪਟਾਪ ਨਾ ਚਲਾਓ, ਇਹਨਾਂ ਨੇ ਗੱਲ ਕਰ ਦਿੱਤੀ ਹੈ।
ਨਹੀਂ ਗੱਲ ਭਾਜੀ, ਮੈਂ ਦੇਖੋ, ਮੈਂ ਪਹਿਲਾਂ ਵੀ ਗੱਲ ਕਹੀ ਹੈ ਵੀ ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ, ਮੈਂ ਇੱਕ ਰਿਸਰਚ ਬੇਸ 'ਤੇ ਗੱਲ ਕਰ ਰਿਹਾ। ਜਿੰਨੇ ਮੇਰੇ ਪੜ੍ਹੇ ਲਿਖੇ ਦੋਸਤ, ਭਰਾ, ਭੈਣਾਂ ਦੇਖ ਰਹੇ ਨੇ, ਉਹ ਸਾਰੇ ਖੁਦ ਇਸ ਚੀਜ਼ ਦੀ ਰਿਸਰਚ ਕਰਕੇ ਦੇਖਣ।
ਤੁਸੀਂ IVF ਦੀ ਗੱਲ ਕੀਤੀ, ਤੁਸੀਂ ਆਯੁਰਵੈਦ ਵੀ ਵਰਤਦੇ ਹੋ, ਇਲੈਕਟ੍ਰੋਪੈਥੀ ਵੀ ਵਰਤਦੇ ਹੋ।
ਹਾਂਜੀ ਜੀ।
ਕਿ IVF, Ayurveda, electropathy ਇਕੱਠੇ ਰਲ ਕੇ ਕੰਮ ਕਰ ਸਕਦੇ?
ਦੇਖੋ ਜੀ, ਜਿਹੜਾ IVF ਆ, ਉਹ ਇੱਕ ਵੱਖਰੀ ਤਕਨੀਕ ਆ, ਆਧੁਨਿਕ ਤਕਨੀਕ ਜਿਹਨੂੰ ਆਪਾਂ ਗੱਲ ਕਰਦੇ ਹਾਂ।
ਹੂੰ
ਜਿਹੜੀ ਇਲੈਕਟ੍ਰੋਪੈਥੀ ਜਾਂ ਆਯੁਰਵੈਦਿਕ, ਇੱਕ ਇਹ ਵੱਖਰੀ ਪਿਓਰ ਹਰਬਲ ਮੈਡੀਸਨ ਆ, ਜਿਹਦੇ ਨਾਲ ਅਸੀਂ ਕੇਸ ਠੀਕ ਕਰਦੇ ਹਾਂ।
ਹੂੰ ਹੂੰ ਹੂੰ
ਹੁਣ ਜੇ ਮੈਂ IVF ਦੀ ਗੱਲ ਕਰਾਂ, IVF ਦੇ ਵਿੱਚ ਕੀ ਵਾ ਬਈ ਇੰਡੀਆ, ਪੰਜਾਬ ਦੇ ਵਿੱਚ ਕੋਈ ਉਹ ਸ਼ਹਿਰ ਬਚਿਆ ਹੋਊਗਾ ਜਿੱਥੇ IV centre ਨਾ ਖੁੱਲ੍ਹਿਆ ਹੋਵੇ?
ਸਾਰੇ ਪਾਸੇ। ਮੈਂ ਲੁਧਿਆਣੇ ਤੋਂ ਆਉਂਦਾ, ਲੁਧਿਆਣੇ ਬਹੁਤ ਨੇ।
ਪੰਜਾਬ ਇੱਕ ਅਣਖੀ ਯੋਧੇ ਗੁਰੂ ਪੀਰਾਂ ਦੀ ਧਰਤੀ ਸੀ, ਜਿਹਨੂੰ ਕਹਿਣ ਸੀ ਵੀ ਇੱਥੇ ਯੋਧੇ ਮਹਾਨ ਗੁਰੂ ਪੀਰ, ਜਾਂ ਆਪਾਂ ਗੱਲ ਕਰੀਏ ਬਈ ਅਣਖੀ ਯੋਧੇ ਦੀ ਧਰਤੀ ਆ, ਪਰ ਇੱਥੇ ਵੀ ਆਈਵੀ ਸੈਂਟਰ ਖੁੱਲ੍ਹ ਗਏ।
ਹੂੰ ਹੂੰ
ਕਈ ਵਾਰ ਬੜਾ ਦੁੱਖ ਹੁੰਦਾ ਇਸ ਚੀਜ਼ 'ਤੇ ਵੀ ਇੱਥੇ ਵੀ ਐਡੇ ਐਡੇ ਇੰਨੇ ਨੇ ਆਈਵੀ ਸੈਂਟਰ ਖੁੱਲ੍ਹ ਗਏ, ਪਰ IVF ਸੈਂਟਰਾਂ ਦੇ ਵਿੱਚ ਸਾਡੀ ਨਸਲ ਕੁਸ਼ੀ ਹੁੰਦੀ ਜਾ ਰਹੀ।
ਕਿੱਦਾਂ ਹੋ ਰਹੀ ਹੈ? ਮੈਂ ਤਾਂ ਹਰ ਬੰਦਾ ਇਹ ਗੱਲ ਕਹਿੰਦਾ ਰਹਿੰਦਾ, ਕਿਸੇ ਕੋਲ ਕੋਈ ਸਬੂਤ ਤਾਂ ਹੈ ਨਹੀਂ।
ਨਹੀਂ, ਦੇਖੋ ਜੀ,
ਗੱਲ ਹੈ ਨਾ ਸਬੂਤ ਹੋਵੇ, ਹਰ ਬੰਦਾ ਇਹ ਗੱਲ ਕਹਿਣ ਲੱਗ ਜਾਂਦਾ, ਹਰ ਵੈਦ ਇਹ ਗੱਲ ਕਹਿਣ ਲੱਗ ਜਾਂਦਾ, IVF ਦੇ ਖਿਲਾਫ ਗੱਲਾਂ ਕਰਨ ਲੱਗ ਜਾਂਦੇ, ਪਰ ਉਹ ਵੀ ਕਰੋੜਾਂ ਦਾ ਬਿਜ਼ਨਸ ਹੈ। ਲੋਕੀ ਐਵੇਂ ਥੋੜ੍ਹੀ ਨਾ ਵੀ ਕਿਸੇ ਦਾ ਵੀ ਸਪਰਮ ਆ ਜਾਊਗਾ, ਕੁਝ ਵੀ ਹੋ ਜਾਊਗਾ। ਲੋਕੀ IVF centre ਐਵੇਂ ਥੋੜ੍ਹੀ ਨਾ ਖੋਲ ਕੇ ਬੈਠੇ।
ਬ੍ਰਦਰ ਜੀ, ਮੈਂ ਤੁਹਾਡੀ ਗੱਲ ਇਹ ਗੱਲ ਕੱਟਦਾ। ਦੇਖੋ, IVF centre ਦੇ ਵਿੱਚ ਇੱਕ ਜੋੜਾ IVF ਕਰਾਉਣ ਗਿਆ, ਨਾ ਤਾਂ ਉਹਨਾਂ ਨੂੰ ਇਹ ਪਤਾ ਵੀ ਸਪਰਮ ਕਿਹਦਾ, ਨਾ ਉਹਨੂੰ ਪਤਾ ਐਗ ਕਿਹਦਾ ਹੈ।
ਹੂੰ
ਐਗ ਵੀ ਡੋਨਰ ਆ, ਸਪਰਮ ਵੀ ਡੋਨਰ ਆ, ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਹੂੰ
ਐਗ ਵੀ ਡੋਨਰ, ਸਪਰਮ ਵੀ ਡੋਨਰ।
ਕਿਹਦਾ ਹੈ ਉਹ? ਕਿਸੇ ਪ੍ਰਵਾਸੀ ਦਾ ਹੈ, ਕਿਹਦਾ ਹੈ, ਫੋਰਨ ਕੰਟਰੀ ਦਾ ਹੈ, ਕਿੱਥੋਂ ਦਾ ਹੈ, ਕਿੱਥੋਂ, ਕਿਸੇ ਨੂੰ ਕੋਈ ਪਤਾ ਨਹੀਂ ਹੈਗੀ।
ਹੂੰ।
ਉਹਦੇ ਆਪਣੇ ਪਰਿਵਾਰ ਦਾ ਤਾਂ ਹੈ ਨਹੀਂ।
ਤੁਸੀਂ ਦੇਖਿਆ ਕੁਝ? ਤੁਹਾਨੂੰ ਆਪ ਪਤਾ, ਕੋਈ ਜਾਣਕਾਰੀ ਹੈਗੀ ਆ?
ਨਹੀਂ, ਦੇਖੋ, ਸਭ ਨੂੰ ਪਤਾ ਹੀ ਜਿੰਨੇ ਸਾਡੇ ਕੋਲ ਜੋੜੇ ਆਉਂਦੇ ਆ। ਹੁਣ ਮੈਂ ਤੁਹਾਡੀ ਗੱਲ ਵਿੱਚੇ ਕੱਟਦਾ। ਇੱਕ ਮੇਰੇ ਕੋਲ ਇੱਕ ਜੋੜਾ ਆਇਆ, ਲੁਧਿਆਣੇ ਜ਼ਿਲ੍ਹੇ ਦਾ ਸੀ, ਤੇ ਉਹ ਮੇਰੇ ਕੋਲ ਆਇਆ, ਕਹਿੰਦਾ ਜੀ ਵੀ ਸਾਡੇ 17 ਸਾਲ ਹੋ ਗਏ ਮੈਰਿਜ ਹੋਈ ਨੂੰ, ਵੀ ਅਸੀਂ IVF ਕਰਾਇਆ, ਸਾਡਾ ਸਕਸੈਸ ਨਹੀਂ ਹੋਇਆ।
ਹੂੰ।
ਮੈਂ ਕੀ ਕੀਤਾ, ਮੈਂ ਉਹਦੀ ਸੀਮਨ ਦਾ ਟੈਸਟ ਕਰਾਇਆ, ਸੀਮਨ ਰਿਪੋਰਟ ਉਹਦੀ ਟੋਟਲੀ ਨਿਲ, ਜ਼ੀਰੋ।
ਜ਼ੀਰੋ।
ਮੈਂ ਕਿਹਾ ਵੀ ਸੀਮਨ ਕਿਹਦਾ ਲਿੱਤਾ ਸੀ? ਕਹਿੰਦਾ ਮੇਰਾ। ਮੈਂ ਉਹਦੇ ਮੂੰਹ ਕੀ ਦੇਖਾਂ? ਕਹਿੰਦਾ ਸੀਮਨ ਮੇਰਾ ਲੈਤਾ, ਮੇਰਾ ਸੀਮਨ ਕਹਿੰਦਾ ਪੂਰਾ ਸਕਸੈਸ। ਮੈਂ ਕਿੰਨਾ ਟਾਈਮ ਪਹਿਲਾਂ ਦੀ? ਕਹਿੰਦਾ 3 ਮਹੀਨੇ ਦੀ ਗੱਲ ਆ। ਮੈਂ ਕਿਹਾ 3 ਮਹੀਨੇ ਤਾਂ ਜ਼ੀਰੋ ਹੋ ਨਹੀਂ ਸਕਦਾ। ਜਾਂ ਉਹਦੀਆਂ ਰਿਪੋਰਟਾਂ ਦੇਖੀਆਂ, ਉਹ 'ਚ ਉਹ 'ਤੇ ਉਹਦੀਆਂ ਉਹਨਾਂ ਦੀ ਆਪਣੀਆਂ ਰਿਪੋਰਟਾਂ ਦੇਖੀਆਂ ਹਸਪੀਟਲ, ਮੈਂ ਹਸਪੀਟਲ ਦਾ ਨਾਮ ਨਹੀਂ ਲੈਣਾ ਚਾਹੁੰਦਾ, ਜਾਂ ਦੇਖੀਆਂ, ਉਹ 'ਚ ਕੁਛ ਵੀ ਨਹੀਂ ਸੀ ਹੈਗਾ। ਆਪਣੇ ਕੋਲੋਂ ਸੀਮਨ ਰੱਖ ਕੇ ਉਹਦਾ ਸਕਸੈਸ ਕਰਤਾ, ਪਤਾ ਨਹੀਂ ਕਿੰਨੀ ਪੇਮੈਂਟ ਲਿੱਤੀ ਹੈ, ਮੈਂ ਇਹ ਗੱਲ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਹੈਗਾ। ਸੋ ਇਸ ਕਰਕੇ ਕਹਿੰਦਾ ਵੀ ਨਸਲਕੁਸ਼ੀ ਹੁੰਦੀ ਜਾ ਰਹੀ ਆ। ਪਰ ਜੇ IVF ਦੇ ਨਾਲ 100% ਕੇਸ ਸਕਸੈਸ ਹੁੰਦੇ ਹੋਣ ਤਾਂ ਹਰੇਕ ਘਰ ਦੇ ਵਿੱਚ ਅੱਜ ਬੱਚਾ ਪੈਦਾ ਹੋ ਸਕਦਾ।
ਬੱਚਾ ਪੈਦਾ ਹੁੰਦਾ।
IVF ਦੇ ਵਿੱਚ ਮੈਂ ਜੇ ਕਹਾਂ ਤਾਂ 50-50 ਉਹ ਚਾਂਸ ਦਿੰਦੇ ਆ। ਪਹਿਲੀ ਵਾਰ ਦੇਖ ਲਓ, ਚਾਂਸ ਲੈ ਲਓ, ਦੂਜੀ ਵਾਰ ਲੈ ਲਓ, ਤੀਜੀ ਵਾਰ ਲੈ ਲਓ। ਸਾਡੇ ਕੋਲ ਇਹੋ ਜਿਹੇ ਵੀ ਕੇਸ ਆਏ ਆ ਜਿਨ੍ਹਾਂ ਦੇ 11 11 ਵਾਰ IVF fail ਹੋਏ ਨੇ।
IVF।
11 ਵਾਰ IVF fail.
ਤੁਸੀਂ ਕਹਿ ਰਹੇ ਹੋ 50%। ਅੱਜ ਬੋਰਡ ਲੱਗੇ ਹੋਣਗੇ, ਮੈਂ ਇੱਥੋਂ ਦੀ ਖਮਾਣੋ ਆ, ਖਮਾਣੋ ਤੋਂ ਤੁਰਨਾ ਸ਼ੁਰੂ ਕਰਦਾ, ਜਿਹੜੇ IVF board ਜਿਹੜੇ ਵੀ ਸੈਂਟਰ ਹੋਣਗੇ ਉਹ ਸਾਰੇ 80%, 80%, ਕਈ 90% ਲਾ ਕੇ ਬੈਠੇ ਹੋਏ ਆ। ਉਹ ਉਹਨਾਂ ਨੇ ਬੋਰਡ ਬਾਹਰ ਲਾਏ ਹੋਏ ਆ ਵੀ 90% ਸਕਸੈਸ ਰੇਟ। ਉਹ ਫਿਰ ਕਿੱਦਾਂ ਹੋ ਗਿਆ?
ਨਹੀਂ ਹੈਗੀ, ਨਹੀਂ ਹੁੰਦੇ ਜੀ। ਉਹ ਵਾਰ-ਵਾਰ ਟਰਾਈ ਕਰਦੇ ਆ, ਇੱਕ ਵਾਰ ਨਹੀਂ ਹੋਇਆ, ਦੋ ਵਾਰ ਨਹੀਂ ਹੋਇਆ, ਤੀਜੀ ਵਾਰ। ਹੁਣ ਤੁਸੀਂ ਮੈਂ ਗੱਲ ਦੱਸਦਾ, ਮੇਰੇ ਕੋਲ ਜਿਹੜਾ ਕੇਸ ਆਇਆ ਸੀ ਇੰਗਲੈਂਡ ਤੋਂ, ਇੱਕ ਭੈਣ ਦੀ ਕਾਲ ਆਈ, ਉਹਨਾਂ ਦੇ 11 IVF fail ਹੋਏ, 5 ਉਹਨਾਂ ਨੇ ਇੰਡੀਆ 'ਚ ਕਰਾਏ, 6 ਫੋਰਨ ਕੰਟਰੀ 'ਚ ਕਰਾਏ। ਪਰ ਉਹਦੀ ਭੈਣ ਦੀ ਜਿਹੜੀ ਉਮਰ ਸੀ 55 ਸਾਲ ਤੋਂ ਪਲੱਸ ਹੋ ਗਈ ਸੀ। ਮੈਂ ਉਹਨੂੰ ਮਨਾ ਕਰਤਾ ਸੀ। ਉਹਦਾ ਕਾਰਨ ਕੀ ਸੀ ਵੀ ਉਹਦੇ ਜਿਹੜਾ ਏਜ ਫੈਕਟਰ ਸੀ ਜ਼ਿਆਦਾ ਸੀ, ਉਹਦੇ ਜਿਹੜਾ ਮੈਂਸਿਸ ਪੀਰੀਅਡ ਸੀ ਉਹ ਵੀ ਬੰਦ ਹੋ ਚੁੱਕੇ ਸੀ, ਔਰ ਉਹਨੂੰ ਮੈਂ ਮਨਾ ਕਰਤਾ ਵੀ ਭੈਣ ਮੇਰੀਏ, ਤੇਰਾ ਕੇਸ ਮੇਰੇ ਕੋਲ ਨਹੀਂ ਠੀਕ ਹੋ ਸਕਦਾ।
IVF success rate ਮੈਂ ਹੁਣੇ ਗੂਗਲ ਕੀਤੀ ਹੈ ਤੇ ਉਹੀ ਹੈ ਵੀ ਕਹਿੰਦਾ ਵੀ 35 ਤੋਂ ਲੈ ਕੇ 50% ਤੱਕ,
ਮੈਂ 50-50 ਹੋਈ ਗੱਲ ਦੱਸੀ, ਮੈਂ ਪਹਿਲਾਂ ਹੀ ਕਹਿੰਦਾ 50-50 ਹੈ ਜੀ।
50 50, ਉਹ ਵੀ ਏਜਸ ਵਾਈਜ਼ ਹੈ, ਇਹ ਨਹੀਂ ਵੀ ਏਜ ਵਾਈਜ਼ ਹੈ, ਅਲੱਗ-ਅਲੱਗ।
ਹਾਂਜੀ, ਬਿਲਕੁਲ ਜੀ ਭਾਈ।
ਚਲੋ ਤੁਹਾਡੀ ਗੱਲ ਆਪਾਂ ਹੁਣ ਕੰਟੀਨਿਊ ਕਰਦੇ ਹਾਂ। ਇੱਕ ਇਹ ਗੱਲ ਦੱਸੋ ਵੀ ਅਕਸਰ ਨਾ ਜਦੋਂ ਬੇਬੀ ਹੁੰਦਾ ਸੀ ਤੇ ਬੜਾ ਦੇਖਣ ਦੇ ਵਿੱਚ ਆਉਂਦਾ ਸੀ ਕਈ ਪਰਿਵਾਰਾਂ ਦੇ ਵਿੱਚ ਪਹਿਲਾਂ ਧੀਆਂ ਬਹੁਤ ਹੁੰਦੀਆਂ ਸੀ, ਜਾਂ ਕਈਆਂ ਦੇ ਪੋਤੇ ਹੋਈ ਜਾਣੇ, ਕਈਆਂ ਦੇ ਧੀਆਂ ਹੀ ਹੋਈ ਜਾਣੀਆਂ, ਕਈਆਂ ਦੇ ਚਾਰ ਚਾਰ ਧੀਆਂ ਹੋਣੀਆਂ, ਤੇ ਉਹਦੇ 'ਚ ਨਾ ਹਮੇਸ਼ਾ ਮਾਂ ਨੂੰ ਕੰਪਲੇਂਟ ਕੀਤੀ ਜਾਂਦੀ ਸੀ ਵੀ ਕਿਹੋ ਜਿਹੀ ਆਈ ਹੈ ਵੀ ਧੀਆਂ ਹੀ ਜੰਮੀ ਜਾਂਦੀ ਹੈ।
ਹਾਂਜੀ।
ਮੈਂ ਖੁੱਲ੍ਹ ਕੇ ਨਹੀਂ ਇਸ ਚੀਜ਼ 'ਤੇ ਬੋਲ ਰਿਹਾ ਕਿਉਂਕਿ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਇਹ ਸਮਾਜ ਦੇ ਵਿੱਚ ਇੱਕ ਕੁਰੀਤੀ ਸੀਗੀ।
ਤੇ ਅਸਲ ਦੇ ਵਿੱਚ ਇਹਦੇ ਪਿੱਛੇ ਕਾਰਨ ਕੀ ਹੁੰਦਾ? ਮੈਂ ਕਹਿੰਦਾ ਧੀ ਪੁੱਤ ਵਧੀਆ ਨੇ, ਧੀ ਪੁੱਤ ਹੋਣਗੇ ਤਾਂ ਹੀ ਸੰਸਾਰ ਜਿਹੜਾ ਹੈ ਚੱਲ ਸਕਦਾ। ਪਰ ਇਹ ਅਸਲ ਦੇ ਵਿੱਚ ਕਾਰਨ ਕੀ ਹੈ ਵੀ ਧੀ ਹੁੰਦੀ ਹੈ, ਪੁੱਤ ਹੁੰਦੀ ਹੈ, ਇਸ ਦੇ ਪਿੱਛੇ ਕਸੂਰਵਾਰ ਕੀ ਇੱਕ ਔਰਤ ਹੁੰਦੀ ਹੈ?
ਦੇਖੋ, ਸਾਡੇ ਗੁਰੂ ਪੀਰਾਂ ਨੇ ਵੀ ਇਹ ਗੱਲ ਡੰਕੇ ਦੇ ਚੋਟ ਤੇ ਕਹੀ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਸੋ ਕਿਉ ਜੰਮੇ ਰਾਜਾਨ।
ਜਿਨ੍ਹਾਂ ਧੀਆਂ ਨੇ ਮਹਾਂਪੁਰਸ਼ ਮਹਾਬਲੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਵਰਗਾ ਪੀਰ ਪੈਗੰਬਰ ਰਿਸ਼ੀ ਮੁਨੀ ਜੰਮੇ ਨੇ, ਉਹ ਇੱਕ ਔਰਤ ਦੀ ਕੁੱਖ ਤੇ ਹੀ ਜਨਮ ਹੋਇਆ ਉਹਨਾਂ ਦਾ। ਪਰ ਜੇ ਅੱਜ ਇੱਕ ਗੱਲ ਕਰਦੇ ਹਾਂ ਵੀ ਔਰਤ ਨੂੰ ਹੀ ਧੀਆਂ ਦਾ ਦੋਸ਼ੀ ਮੰਨਿਆ ਜਾਂਦਾ, ਇਸ ਗੱਲ ਨਾਲ ਮੈਂ ਸਹਿਮਤ ਬਿਲਕੁਲ ਨਹੀਂ ਹੈਗਾ।
ਹੂੰ। ਕਿਵੇਂ ਨਹੀਂ ਸਹਿਮਤ?
ਉਹਦਾ ਕਾਰਨ ਇਹ ਆ ਵੀ ਮਰਦ ਦੇ ਵਿੱਚ ਇੱਕ 22 ਸਪਰਮ ਹੁੰਦਾ, ਐਕਸ ਤੇ 22 ਸਪਰਮ ਹੁੰਦੇ ਆ।
ਹੂੰ।
ਜਦੋਂ ਆਪਣੀ ਸਾਇੰਸ ਦਾ ਇੱਕ ਚੈਪਟਰ ਹੁੰਦਾ ਸੀ, ਜਦੋਂ ਅਸੀਂ 8ਵੀਂ ਚ ਪੜ੍ਹਦੇ ਹੁੰਦੇ ਸੀਗੇ, ਠੀਕ ਹੈ ਜੀ, ਜਿਸ ਜੈਂਟਸ ਦੇ 22 ਸਪਰਮ ਵੱਧ ਹੋਣਗੇ ਤਾਂ ਉਹਦੇ ਲੜਕਾ ਪੈਦਾ ਹੋਊਗਾ ਔਰਤ ਤੇ।
ਹਾਂ, ਆਂਦਾ ਸੀਗਾ। ਹੂੰ। ਲੜਕਾ ਪੈਦਾ ਹੋਊਗਾ।
ਉਹ ਤੇ ਔਰਤ ਨੂੰ ਆਪਾਂ ਦੋਸ਼ ਕਿਵੇਂ ਦੇ ਦਾਂਗੇ? ਉਹਦੇ ਵਿੱਚ ਔਰਤ ਨੂੰ ਦੋਸ਼ੀ ਨਹੀਂ ਕਹਿ ਸਕਦੇ। ਜਿਹੜਾ ਦੋਸ਼ੀ ਆਪਾਂ ਕਹਿ ਸਕਦੇ ਹਾਂ ਤਾਂ ਉਹਦੇ ਵਿੱਚ ਵੀ ਤਾਂ ਇੱਕ ਜੈਂਟਸ ਮਰਦ ਨੂੰ ਹੀ ਦੋਸ਼ੀ ਕਹਿ ਸਕਦੇ ਹਾਂ ਆਪਾਂ।
ਮੁੱਖ ਕਾਰਨ ਮਤਲਬ ਮੇਲ ਹੀ ਹੈ।
ਮੇਲ ਹੀ ਆ, ਮੇਲ ਹੀ, ਹਾਂਜੀ। ਔਰਤ ਨੂੰ ਕਿਉਂ ਦੋਸ਼ੀ ਕਹਿਣਾ ਆਪਾਂ?
ਮਤਲਬ ਇੰਨੇ ਸਾਲਾਂ ਤੋਂ ਪਹਿਲੀ ਗੱਲ ਤਾਂ ਧੀ ਹੋਣਾ, ਧੀ ਅਸੀਂ ਦੇਖਿਆ ਵੀ ਹੈ ਵੀ 90s, ਚਲੋ ਹੁਣ ਬਹੁਤ ਸੁਧਾਰ ਹੋਇਆ, ਬਹੁਤ ਜ਼ਿਆਦਾ ਸੁਧਾਰ ਹੋ ਗਿਆ, ਪਰ 90s ਦੇ ਦੌਰ 'ਚ ਅਸੀਂ ਵੀ ਦੇਖਿਆ ਵੀ ਜਿਹੜਾ ਸਮਾਂ ਸੀ ਨਾ 1990 ਤੋਂ ਲੈ ਕੇ 2000 ਤੱਕ, ਉੱਥੇ ਭਰੂਣ ਹੱਤਿਆ ਬਹੁਤ ਜ਼ਿਆਦਾ ਹੋਈ।
ਹਾਂਜੀ। ਹਾਂਜੀ। ਹਾਂਜੀ।
ਤੇ ਹਰ ਵੇਲੇ ਜਿਹੜਾ ਹੈ ਉਹ ਸੰਘਰਸ਼ ਜਿਹੜਾ ਮਾਵਾਂ ਨੇ ਹੀ ਲੜਿਆ। ਉਹ ਮਾਵਾਂ ਨੂੰ ਹੀ ਕਿਹਾ ਜਾਂਦਾ ਸੀ ਵੀ ਤੂੰ ਧੀਆਂ ਜੰਮੀ ਜਾਂਦੀ ਹੈ, ਇਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ। ਉਹ ਕੁਰੀਤੀ ਚਲੋ ਪੰਜਾਬ ਦੇ ਵਿੱਚ ਖਤਮ ਹੋਈ ਹੈ, ਉਹ ਬੜੀ ਵੱਡੀ ਗੱਲ ਹੈ, ਪਰ ਅੱਜ ਤੁਸੀਂ ਵੱਡੀ ਗੱਲ ਕਹੀ ਹੈ ਵੀ
ਮਰ ਇੱਕ ਅੱਜ ਤੁਹਾਨੂੰ ਤੁਹਾਡੀ ਗੱਲ ਮੈਂ ਫੇਰ ਕੱਟਦਾ। ਅੱਜ ਦੇ ਜੋੜੇ ਪਤਾ ਕੀ ਕਹਿੰਦੇ ਆ? ਵੀ ਸਾਡੇ ਪਹਿਲੀ ਲੜਕੀ ਹੋਣੀ ਚਾਹੀਦੀ ਆ।
ਵਾਹ, ਅੱਜ
ਅੱਜ ਬਹੁਤ ਜੋੜੇ ਦੇਖਿਆ ਮੈਂ, ਮੇਰੇ ਕੋਲ ਵੀ ਟ੍ਰੀਟਮੈਂਟ ਕਰਨ ਆਇਆ, ਉਹ ਕਹਿੰਦੇ ਵੀ ਸਾਨੂੰ ਲੜਕੇ ਲੜਕੀ ਦਾ ਕੋਈ ਮਤਲਬ ਨਹੀਂ, ਚਾਹੇ ਸਾਡੇ ਲੜਕੀ ਹੋਵੇ ਸਾਡੇ ਬੱਚਾ ਹੋਵੇ, ਸਾਡੀ ਪਹਿਲੇ ਲੜਕੀ ਹੀ ਹੋਣੀ ਚਾਹੀਦੀ ਹੈ।
ਪਹਿਲੀ ਲੜਕੀ ਹੋਵੇ। ਲੋਕੀ ਤਾਂ ਧੀਆਂ ਦੀ ਲੋਹੜੀ ਮਨਾਉਂਦੇ ਆ।
ਬਿਲਕੁਲ ਮਨਾ ਰਹੇ ਜੀ।
ਹਾਂ, ਪਹਿਲਾਂ ਹੁੰਦਾ ਸੀ ਵੀ ਪੁੱਤਾਂ ਦੀ ਲੋਹੜੀ ਮਨਾਈ ਜਾਂਦੀ ਸੀ, ਹੁਣ ਤਾਂ ਵੀ ਪੂਰਾ ਜੇ ਧੀਆਂ ਵੀ ਹੁੰਦੀਆਂ ਢੋਲ ਢਮੱਕੇ ਨਾਲ ਸਵਾਗਤ ਕੀਤਾ ਜਾਂਦਾ।
ਹਾਂਜੀ। ਜਦੋਂ ਮੇਰੀ ਬੇਟੀ ਹੋਈ ਆ, ਲੁਧਿਆਣੇ ਕਪੂਰ ਹਸਪੀਟਲ ਸੀ, ਉੱਥੇ ਡਿਲੀਵਰੀ ਹੋਈ ਸੀ। ਮੇਰੀ ਮਾਤਾ ਨੇ।